ਇੱਕੀ ਤਾਰੀਖ ਨੂੰ ਨੌਂ ਸੌ ਸਤੱਤਰ ਵਾਰਡਸ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ। ਛਿਆਲੀ ਕਮੇਟੀਆਂ ਔਰ ਕਾਰਪੋਰੇਸ਼ਨਾਂ ਔਰ ਉਣੰਜਾ ਬਾਈ ਇਲੈਕਸ਼ਨਸ ਨੇ। ਨੌਂ ਸੌ ਸਤੱਤਰ ਵਾਰਡਾਂ ਦੇ ਵਿੱਚੋਂ ਕੈਂਡੀਡੇਟਸ ਦੀ ਸਿਲੈਕਸ਼ਨ ਫੇਅਰ ਹੋਵੇ, ਮੈਰਿਟ ਦੇ ਉੱਪਰ ਹੋਵੇ, ਹਰ ਕਿਸੇ ਨੂੰ ਉਹਦਾ ਬਣਦਾ ਹੱਕ ਹੈ ਜਿਹੜਾ ਉਹ ਮਿਲੇ। ਇਹਦੇ ਲਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਡਾਕਟਰ ਸੰਦੀਪ ਪਾਠਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਨੇ, ਇਹਨਾਂ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਔਰ ਡਾਇਰੈਕਸ਼ਨਸ ਦੇ ਨਾਲ ਪੂਰੇ ਪੰਜਾਬ ਨੂੰ ਦਸ ਜ਼ੋਨਸ ਦੇ ਵਿੱਚ ਅਸੀਂ ਡਿਵਾਈਡ ਕੀਤਾ। ਪੰਜ ਕਾਰਪੋਰੇਸ਼ਨਸ ਔਰ ਪੰਜ ਜੋ ਉਹਨਾਂ ਦੇ ਜ਼ੋਨਲ ਏਰੀਆ ਸੀਗੇ ਜਿੱਥੇ ਕਮੇਟੀਆਂ ਨੇ ਛੋਟੀਆਂ, ਉਹਨੂੰ ਦਸ ਏਰੀਆਜ਼ ਦੇ ਵਿੱਚ ਡਿਵਾਈਡ ਕਰਕੇ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਮਪੀ, ਐਮਪੀ ਦੇ ਕੈਂਡੀਡੇਟ ਸਾਹਿਬਾਨ, ਐਮਐਲਏ, ਸਾਡੇ ਆਰਗੇਨਾਈਜੇਸ਼ਨ ਦੇ ਜ਼ਿਲ੍ਹੇ ਤੋਂ ਲੈ ਕੇ ਜ਼ੋਨ ਤੱਕ ਦੇ ਆਫਿਸ ਬੀਅਰਰਸ ਨੇ ਉਹ ਬਣਾਏ ਗਏ। ਹਰ ਅ, ਜੋ ਸਕਰੀਨਿੰਗ ਕਮੇਟੀ ਸੀ ਨੌਂ ਮੈਂਬਰੀ ਸੀ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਨੌਂ ਸੌ ਸਤੱਤਰ ਉਮੀਦਵਾਰਾਂ ਦੀ ਵਾਰਡ ਪੱਧਰ ਦੇ ਉੱਪਰ ਚੋਣ ਦੇ ਲਈ ਇਹ ਪਹਿਲੀ ਵਾਰੀ ਹੋਇਆ ਹੈ ਕਿ ਤਕਰੀਬਨ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਜਿਹੜੇ ਆਫਿਸ ਬੀਅਰਰਸ ਨੇ, ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ। ਨਿਚਲੇ ਲੋਕਲ ਪੱਧਰ ਦੇ ਉੱਪਰ, ਕਾਰਪੋਰੇਸ਼ਨ ਔਰ ਕਮੇਟੀਆਂ ਦੇ ਪੱਧਰ ਦੇ ਉੱਪਰ ਮਲਟੀਪਲ ਮੀਟਿੰਗਾਂ ਨੇ ਜਿਹੜੀਆਂ ਉਹ ਹੋਈਆਂ ਨੇ ਔਰ ਕੰਸੈਂਸਸ ਦੇ ਨਾਲ, ਸਹਿਮਤੀ ਦੇ ਨਾਲ ਇਹ ਇਲੈਕਸ਼ਨਾਂ ਅ, ਦੇ ਵਿੱਚ ਫੇਅਰ, ਜੈਨੂਇਨ, ਰੀਜ਼ਨੇਬਲ ਕੈਂਡੀਡੇਟਸ ਨੇ, ਜਿਹੜੇ ਜਿੱਤਣ ਵਾਲੇ ਕੈਂਡੀਡੇਟਸ ਨੇ, ਉਹਨਾਂ ਦੀ ਸਿਲੈਕਸ਼ਨ ਦਾ ਇਹ ਪ੍ਰੋਸੈਸ ਅਡਾਪਟ ਕੀਤਾ ਗਿਆ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਜਿਸ ਤਰ੍ਹਾਂ ਦਾ ਉਤਸ਼ਾਹ ਅੱਜ ਇਸ ਮੀਟਿੰਗ ਦੇ ਵਿੱਚ ਔਰ ਸਮੁੱਚੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਨਾਲ ਅਸੀਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਨਾਲ, ਚਾਹੇ ਜਲੰਧਰ ਵੈਸਟ ਦੀ ਆਪਾਂ ਗੱਲ ਕਰ ਲਈਏ ਜਾਂ ਇਹਨਾਂ ਤਿੰਨ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ, ਉਹ ਤੋਂ ਪਹਿਲਾਂ ਪੰਚਾਇਤਾਂ ਦੀ ਗੱਲ ਕਰ ਲਈਏ, ਇਹਨਾਂ ਨੌਂ ਸੌ ਸਤੱਤਰ ਵਾਰਡਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕਾਰਪੋਰੇਸ਼ਨ ਔਰ ਕਮੇਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਜਿੱਤ ਬਖਸ਼ਣ ਜਾ ਰਹੇ ਨੇ।